ਮਾਇਆ ਦੇ ਗੱਫੇ ਦੇ ਦਿੱਤੇ ਨੇ। ਇੱਕ ਹੋਰ ਲੱਗ ਗਿਆ ਜੀ ਜੱਫਾ। ਆ ਲਓ ਜੀ, ਮਾਨ ਸਨਮਾਨ ਨਾਲ ਦੀ ਨਾਲ ਹੈ। ਇਹ ਹੈ ਅਮਨ ਟਿਕਲੀ ਵਾਲਾ, ਹੈਪੀ ਨਿਊਜ਼ੀਲੈਂਡ। ਨਾਲ ਮੰਨਾ ਸਾਡਾ ਵੀਰ ਖੇਡ ਪ੍ਰਮੋਟਰ, ਇੱਕ 100-100 ਰੁਪਏ ਦੀ ਗੱਲ ਕਰਨਗੇ। ਉਹਨਾਂ ਨੇ ਆਖਿਆ ਸੀ ਵੀ ਮੀਰੀ ਪੀਰੀ ਜਿੰਨੇ ਜੱਫੇ ਲਾਵੇਗੀ, ਉਹਨੇ ਮਾਇਆ ਦੇ ਗੱਫੇ ਹੈ। ਇਹ 200 ਰੁਪਈਆ ਮੇਰੇ ਵੀਰੋ ਮਾਣ ਹੈ। ਇਹ ਮੰਨਾ ਜੀ, ਤੁਸੀਂ ਆਪਣੇ ਕੋਚ ਸਾਹਿਬ ਖੜੇ ਨੇ ਨਾਲ। ਦੇ ਪੱਟਾਂ ਵਿੱਚ ਜ਼ੋਰ, ਜਿਹਦੇ ਡੌਲਿਆਂ 'ਚ ਜਾਨ ਹੋਵੇ, ਖੇਡਦਾ ਕਬੱਡੀ ਜਿਹਨੂੰ ਆਪਣੇ ਤੇ ਮਾਣ ਹੋਵੇ, ਜਿੱਤਣਾ ਹੈ ਮੈਚ ਜਿਹਦਾ ਇੱਕ ਹੀ ਨਿਸ਼ਾਨਾ ਹੋਵੇ, ਫਿਰ ਇਹੋ ਜਿਹੇ ਗੱਭਰੂ ਦਾ ਗਗਨਦੀਪ ਸਿਆਂ ਹਰ ਦਿਲ ਹੀ ਦੀਵਾਨਾ ਹੋਵੇ। ਫਿਰ ਇਹੋ ਜਿਹੇ ਗੱਭਰੂ ਦਾ ਗੁਰਜਿੰਦਰ ਸਿੰਘ ਹਰ ਦਿਲ ਹੀ ਦੀਵਾਨਾ ਹੋਵੇ। ਸਾਹਮਣੇ ਪਈ ਹੋਈ ਕਬੱਡੀ, ਇਹ ਹੈ ਨਰਵੈਰ ਸਿੰਘ ਹੱਸਦਾ, ਪੁਆਇੰਟ ਰੇਡਰ ਦਾ। ਵੱਡੇ ਵੱਡੇ ਮਾਣ ਮਿਲੇ ਨੇ। ਕਹਿੰਦੇ ਹੀਰੋ ਹਾਂਡਾ ਬੁਲਟ ਨਹੀਂ ਬਣਦਾ, ਲਾਲ ਸਲੈਂਸਰ ਬੁਲਟ ਦਾ ਵੇ ਕਰਾਉਂਦੇ ਫਿਰਦੇ ਆ। ਕਹਿੰਦੇ ਹੀਰੋ ਹਾਂਡਾ ਬੁਲਟ ਨਹੀਂ ਬਣਦਾ, ਲਾ ਸਲੈਂਸਰ ਬੁਲਟ ਦਾ। ਭੁੱਲ ਜੇ ਜੀਪਾਂ ਕਾਰਾਂ ਨੂੰ, ਜਿਹੜਾ ਝੂਟਾ ਲੈ ਲੇ ਬੁਲਟ ਦਾ। ਜੇ ਸ਼ੌਂਕ ਬੁਲਟ ਦਾ ਤੈਨੂੰ, ਚੰਗੀ ਖੇਡ ਵਿਖਾ ਸੱਜਣਾ। ਜੇ ਨਿਗਾਹ ਪੈ ਗਿਆ ਮਹਾਂਪੁਰਸ਼ਾਂ ਦੇ, ਤੈਨੂੰ ਦੇਣਗੇ ਬੁਲਟ ਤੇ ਬਹਾ ਸੱਜਣਾ। ਆਰ ਸੁਖਿਆ ਦੁੱਗ ਦੁੱਗ ਕਰੇ 1,15,000 ਸੁਖਿਆ। ਇਹ ਸਿੱਧੇ ਪਾਸੇ ਵਾਲਾ, ਪੁੱਠੇ ਪਾਸੇ ਵਾਲਾ 1.75 ਲੱਖ ਨੂੰ ਪਹੁੰਚ ਗਿਆ। ਆਖੋ ਸਤਨਾਮ। ਵਾਹ! ਇਧਰ ਮੇਰੇ ਵੀਰੋ ਕਬੱਡੀ ਪਾਉਂਦਾ ਹੋਇਆ ਸਾਡਾ ਵੀਰ। ਲਓ ਜੀ।
ਮੈਂ ਭਾਈ ਢੇਰੀ ਦਾ ਧਿਆਨ ਰੱਖਿਓ, ਢੇਰੀ ਥੋੜੀ ਥੋੜੀ ਪਾ ਕੇ।
ਮੇਰੇ ਵੀਰ ਰਣਦੀਪ ਵੱਲੋਂ 700 ਰੁਪਈਆ ਦੋਨਾਂ ਟੀਮਾਂ ਦੇ ਲਈ ਮਾਣ ਬਖਸ਼ਿਆ ਹੈ। ਮਦਨ ਗੋਪਾਲ ਜੀ, ਵਾਹ ਜੀ ਵਾਹ! ਰਣਦੀਪ ਆਇਰਲੈਂਡ ਵਾਲਾ ਸਾਡਾ ਵੀਰ ਦੋਨਾਂ ਟੀਮਾਂ ਦੇ ਲਈ ਮਾਣ ਬਖਸ਼ਦਾ ਹੈ। ਬਹੁਤ ਬਹੁਤ ਧੰਨਵਾਦ ਹੈ। ਸੋ ਧੰਨਵਾਦ ਹੈਪੀ ਨਿਊਜ਼ੀਲੈਂਡ ਜੀ, ਧੰਨਵਾਦ ਲਖਵਿੰਦਰ ਸਿੰਘ ਜੀ ਪ੍ਰੈਜ਼ੀਡੈਂਟ ਸਾਹਿਬ ਦੀ। ਸਾਹਮਣੇ ਪਈ ਹੋਈ ਕਬੱਡੀ ਦੇ ਦਰਮਿਆਨ ਇਹ ਹੈ ਰੂਪਾ। ਵਾਹ! ਰੂਪੇ ਨੇ ਮੇਰੇ ਵੀਰੋ ਪਾਈ ਹੋਈ ਰੇਡ ਹੈ ਤੇ ਜਾਲ ਯਾਰ ਸਾਡਾ ਕਹਿੰਦੇ ਜੱਫਾ ਲਾ ਗਿਆ ਹੈ। ਹੈਪੀ ਨਿਊਜ਼ੀਲੈਂਡ, ਮੰਨਾ ਖੇਡ ਪ੍ਰਮੋਟਰ ਦੁਬਈ ਵਾਲੇ ਫਿਰ ਮਾਇਆ ਦੇ ਜੱਫੇ ਜਿਹੜੇ ਦਿੰਦੇ ਨੇ। ਮਦਨ ਗੋਪਾਲ ਜੀ, ਆ ਜੋਲ ਜਾਲ ਦੇ ਜੱਫੇ ਤੇ ਹੈਪੀ ਵੀਰ ਆ ਗਿਆ। ਸਿੱਖ ਸਰਦਾਰ ਲੱਖਾਂ ਵਿੱਚ ਦਿਸ ਪੈਂਦਾ, ਸਿੱਖ ਸਰਦਾਰ ਖੜਾ। ਕਾਲੇ ਸੇਠ ਵੱਲੋਂ ਡੀਪੀ ਸਾਹਿਬ ਤੁਹਾਡੀ ਟੀਮ ਦੇ ਲਈ 500 ਰੁਪਏ ਦਾ ਮਾਣ ਹੈ।
ਕਾਲੇ ਸੇਠ ਵੱਲੋਂ। ਮਿੱਤਰੋ, ਜੇ ਮੈਚ ਵਧੀਆ ਲੱਗ ਰਿਹਾ, ਜ਼ੋਰਦਾਰ ਤਾੜੀ ਮਾਰ ਦਿਓ, ਮਾਰ ਦਿਓ ਤਾੜੀ ਮੇਰੇ ਵੀਰੋ, ਤਾੜਾ ਮਾਰੋ ਤਾੜਾ। ਵਾਹ, ਬਹੁਤ ਸੋਹਣਾ ਮੁਕਾਬਲਾ ਖੇਡਿਆ ਜਾ ਰਿਹਾ ਹੈ। ਕੈਮਰੇ ਦੀ ਅੱਖ ਦੇ ਵਿੱਚ ਕੈਦ ਕੀਤੇ ਜਾ ਰਹੇ ਨੇ ਅੱਜ ਦੇ ਹਸੀਨ ਪਲ ਮੇਰੇ ਵੀਰੋ। ਕਹਿੰਦੇ ਥੋੜੇ ਬਣ ਬਣ ਨਿਕਲੇ ਹੱਕ ਬਗਾਨਾ ਖਾਈਏ ਜੇ, ਵੱਧ ਜੇ ਕਿਲੋ ਖੂਨ ਮਾੜੇ ਨੂੰ ਹੱਸ ਬੁਲਾਈਏ ਜੇ, ਬੰਦਿਆਂ 'ਚ ਹੋ ਜੇ ਬੇਇੱਜ਼ਤੀ ਜਿਉਂਦੇ ਮਰ ਜਾਈਦਾ, ਪੂਰਾ ਮੁੱਲ ਪੈਂਦਾ ਬਾਬਾ ਜੀ ਬਗਾਨੇ ਪੁੱਤਾਂ ਦੀ ਮਿਹਨਤ ਲਾਈਦਾ। ਇਹ ਹੈ ਵਲੈਤੀਆ, ਇੱਕ ਪਾਸੇ ਹੈ ਮਹਾਂਪੁਰਸ਼ੋ ਸ਼ੰਕਰ ਸੰਧਵਾਂ ਦੀ ਧਰਤੀ ਦਾ, ਜਿਹੜਾ ਅੱਜ ਸ਼ਹੀਦ ਬਾਬਾ ਦੀਪ ਸਿੰਘ ਜੀ, ਸ਼ਹੀਦਾਂ ਦੇ ਸਰਤਾਜ, ਜੋ ਦੇਸ਼ ਦੇ ਲਈ ਕੁਰਬਾਨ ਹੋਵੇ, ਲੋਕ ਸ਼ਹੀਦ ਉਸ ਨੂੰ ਕਹਿੰਦੇ ਨੇ। ਜਿਸ ਪਿਓ ਦਾ ਪੁੱਤ ਸ਼ਹੀਦ ਹੋਵੇ, ਉਹਨੂੰ ਰੋਜ਼ ਭੁਲੇਖੇ ਪੈਂਦੇ ਨੇ, ਅੱਜ ਆਜੂ ਜਾਂ ਕੱਲ ਨੂੰ ਆਜੂ, ਇਹ ਕਹਿ ਕੇ ਮਨ ਸਮਝਾਉਂਦਾ ਏ। ਜੋ ਦੇਸ਼ ਦੇ ਲਈ ਕੁਰਬਾਨ ਹੋਵੇ ਰਣਵੀਰ ਸਿੰਘ, ਉਹ ਰਹਿੰਦੀ ਦੁਨੀਆ ਤੱਕ ਜਿਉਂਦਾ ਏ। ਬਸ ਸੋਹਣਾ ਪੁਆਇੰਟ ਲੈ ਲਿਆ ਸਾਹਿਬ। ਦੋਨਾਂ ਟੀਮਾਂ ਦੇ ਲਈ 5-500 ਦਾ ਇਹ ਮਾਣ ਜਿਹੜਾ ਦਿੰਦੇ ਨੇ। ਮੈਂ ਵੀ ਮਦਨ ਗੋਪਾਲ ਸਿਆਂ ਖੁਸ਼ੀਆਂ, ਇਹੋ ਜਿਹੇ ਮੇਲੇ ਦੇ ਵਿੱਚ ਮਾਣ ਜਦੋਂ ਮਿਲਦਾ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਬਣ ਜਾਂਦੀ ਹੈ। ਇਹ ਹੈ ਜੋਬਨ ਮੇਰੇ ਵੀਰੋ, ਇਹ ਵੀ ਲੀਗ ਦੇ ਮੈਚਾਂ ਦੇ ਵਿੱਚ ਯੋਜੋ ਟਾਈਗਰ ਦੀ ਟੀਮ ਵੱਲੋਂ ਖੇਡਣ ਵਾਲਾ ਇਹ ਖਿਡਾਰੀ ਅੱਜ ਬੱਲੇ ਬੱਲੇ ਕਰਵਾ ਰਿਹਾ ਹੈ। ਸਾਹਮਣੇ ਲੱਗਿਆ ਪਾ ਫਿਰ ਕਬੱਡੀ। ਕਹਿੰਦੇ ਸ਼ੌਂਕ ਬਿਨਾ ਖੇਡੀ ਦੀ ਨਹੀਂ ਕਬੱਡੀ ਮਿੱਤਰੋ, ਬਿਨਾਂ ਗੱਲੋਂ ਬਣਦੀ ਨਾ ਬਾਡੀ ਮਿੱਤਰੋ। ਸ਼ੌਂਕ ਬਿਨਾ ਜੱਟ ਕੋਈ ਕੰਮ ਨਾ ਕਰੇ, ਓਏ ਛੱਡ ਦੇ ਤੂੰ ਸੁਖਿਆ ਗੁਮਾਨ ਕਰਨਾ। ਹੁੰਦੇ ਨੇ ਜੱਟਾਂ ਦੇ ਪੁੱਤ ਪਰੇ ਤੋਂ ਪਰੇ, ਹੁੰਦੇ ਨੇ ਜੱਟਾਂ ਦੇ ਪੁੱਤ ਪਰੇ ਤੋਂ ਪਰੇ। ਹੱਥ ਰੱਖ, ਤਾੜੀ ਮਾਰ ਦਿਆ ਕਰੋ ਮਿੱਤਰੋ। ਇਹ ਹੈ ਅਜਮੇਰ ਖੁਜਾਲਾ, ਯੂਕੇ ਖੇਡਿਆ ਮਾਂ ਦਾ ਪੁੱਤ, ਬਹੁਤ ਸੋਹਣੀ ਖੇਡ ਹੈ। ਨਿਸ਼ਾਨ ਗੱਗੋ ਬੂਆ ਸਾਡਾ ਵੀਰ ਮਦਨ ਗੋਪਾਲ ਜੀ, ਇੱਧਰ ਆ ਜਾਓ। ਕੋਚ ਸਾਹਿਬ, ਆਪਾਂ ਇੰਟਰਫੇਅਰ ਨਹੀਂ ਕਰਨਾ, ਮੇਰੀ ਬੇਨਤੀ ਹੈ, ਬੇਨਤੀ ਹੈ ਖਾਲਸਾ ਜੀ, ਪਿਆਰ ਦਾ ਸਬੂਤ ਦਿਓ। ਖਾਲਸਾ ਮੇਰੀ ਜਾਨ ਕੀ ਜਾਨ ਹੈ। ਬੇਨਤੀ ਨੂੰ ਪ੍ਰਵਾਨ ਕਰੋ ਮੇਰੇ ਵੀਰੋ, ਬੇਨਤੀ ਨੂੰ ਪ੍ਰਵਾਨ ਕਰੋ, ਪਿਆਰ ਦਾ ਸਬੂਤ ਦਿਓ ਮੇਰੇ ਵੀਰੋ, ਪਿਆਰ ਦਾ ਸਬੂਤ ਦਿਓ। ਮਹਾਂਪੁਰਸ਼ ਬੈਠੇ ਐ ਮੇਰੇ ਖਿਡਾਰੀ ਵੀਰੋ, ਮਹਾਂਪੁਰਸ਼ ਬੈਠੇ, ਉਹਨਾਂ ਦੀ ਹਾਜ਼ਰੀ ਦੇ ਵਿੱਚ ਆਪਾਂ ਇਹ ਕੁਝ ਨਹੀਂ ਕਰਕੇ ਵਿਖਾਉਣਾ। ਬੇਨਤੀ ਨੂੰ ਪ੍ਰਵਾਨ ਕਰ ਸੋਨੇ, ਪਿਆਰ ਨਾਲ, ਪਿਆਰ ਨਾਲ। ਮਹਾਂਪੁਰਸ਼ ਬੈਠੇ ਆ, ਹਾਜ਼ਰੀ ਪ੍ਰਵਾਨ ਕਰੋ, ਬੇਨਤੀ ਹੈ। ਚਲੋ ਵੀ ਮੇਰੇ ਵੀਰੋ, ਪਾਓ ਕਬੱਡੀ।
ਪਾਓ ਵੀ ਕਬੱਡੀ ਮੇਰੇ ਵੀਰੋ। ਸੋ ਸਾਰੇ ਵੀਰਾਂ ਦਾ ਧੰਨਵਾਦ ਹੈ, ਧੰਨਵਾਦ ਹੈ। ਚੱਲ ਵੀ ਮਿੱਤਰੋ, ਪਾ ਕਬੱਡੀ। ਲਓ ਜੀ, ਰਣਦੀਪ ਸਿੰਘ ਸਾਡਾ ਵੀਰ ਆਇਰਲੈਂਡ ਵਾਲਾ ਤੇ ਗੁਰਜਿੰਦਰ ਸਾਡਾ ਵੀਰ, ਇਹਨਾਂ ਵੱਲੋਂ ਮੇਰੇ ਕੋਲ 100 ਰੁਪਈਆ ਬਚਿਆ ਹੈ। ਜਿਹੜਾ ਵੀ ਇਹ ਪੁਆਇੰਟ ਲੈ ਆਇਆ ਉਹਨੂੰ ਦੇ ਦੇਣਾ, ਚਾਹੇ ਨਿਰਮਲ ਲੋਪੋ ਪੁਆਇੰਟ ਲੈ ਲਵੇ ਤੇ ਚਾਹੇ ਕੋਈ ਵੀ ਜਾਫੀ ਜੱਫਾ ਲਾ ਦੇਵੇ। ਮੇਰੇ ਵੀਰੋ, ਇਹ ਨਿਰਮਲ 100 ਰੁਪਈਆ ਉਹਨੂੰ ਦੇ ਦੇਣਾ ਆਪਾਂ। ਇਹ ਹੈ ਅਮਨ ਫਿਗਲੀ, ਪਰ ਇਹ ਡਬਲ ਟੱਚ ਦਾ ਪੁਆਇੰਟ ਜਿਹੜਾ ਇਹ ਮੇਰੇ ਵੀਰੋ ਤੋਤਾ ਸਿੰਘ ਵਾਲੇ ਦੀ ਟੀਮ ਦੇ ਲਈ 100 ਦਾ ਮਾਣ ਦਿੱਤਾ ਜਾ ਰਿਹਾ ਹੈ। Baltar Singh ji Sandhu Sahib, United State of America, ਉਹਨਾਂ ਵੱਲੋਂ ਦੋਨਾਂ ਟੀਮਾਂ ਦੇ ਲਈ 5-500 ਰੁਪਈਆ ਜੀ। ਬਾਈ ਜੀ, ਕੋਈ ਵੀ ਵੀਰ ਬਾਹਰੋਂ ਗਾਲ ਗੂਲ ਨਾ ਕੱਢੇ, ਇਹ ਬੇਨਤੀ ਨੂੰ ਪ੍ਰਵਾਨ ਕਰਨ ਸਾਡੇ ਵੀਰ। ਵਾਹ ਜੀ ਵਾਹ। ਇਧਰ ਸਿੰਘ ਸਾਹਿਬਾਨ ਗਿਆਨੀ ਸੁਖਬੀਰ ਸਿੰਘ ਜੀ ਕੱਲਾ, ਮੇਰੇ ਵੀਰੋ ਦਾਸ ਦੇ ਬੋਲਾਂ ਤੋਂ ਖੁਸ਼ ਹੋ ਕੇ 100 ਰੁਪਏ ਦਾ ਮਾਣ ਕਰਦੇ ਨੇ, ਬਹੁਤ ਬਹੁਤ ਧੰਨਵਾਦ। ਬਲਤਾਰ ਸਿੰਘ ਜੀ ਸਿੱਧੂ ਅਮਰੀਕਾ ਤੋਂ, ਬਲਤਾਰ ਸਿੰਘ ਜੀ ਸੰਧੂ ਅਮਰੀਕਾ ਤੋਂ 5-500 ਦੋਨਾਂ ਟੀਮਾਂ ਦੇ ਲਈ ਮਾਣ ਦਿੰਦੇ ਨੇ। ਸੋ ਬਹੁਤ ਬਹੁਤ ਧੰਨਵਾਦ ਹੈ। ਲੈ ਵੀ ਮਦਨ ਗੋਪਾਲ ਸਿੰਘ, ਆ 500 ਰੁਪਏ ਆਪਣੀ ਟੀਮ ਦਾ ਫੜ ਲਈ। ਮੈਂ ਧੰਨਵਾਦ ਕਰਦਾ ਸਰਦਾਰ Baltar Singh ji Sandhu Sahib, United State America USA ਵਾਲੇ, ਜੋ ਸਾਡੇ ਦਰਮਿਆਨ ਚੇਚੇ ਤੌਰ ਤੇ ਪਹੁੰਚੇ ਨੇ, ਸੋ ਉਹਨਾਂ ਦਾ ਧੰਨਵਾਦ ਹੈ। ਪ੍ਰਧਾਨ ਲਖਵੀਰ ਸਿੰਘ ਜੀ ਪ੍ਰੈਜ਼ੀਡੈਂਟ ਸਾਹਿਬ, ਉਹਨਾਂ ਦਾ ਧੰਨਵਾਦ। ਰਣਬੀਰ ਸਿੰਘ ਜੀ ਦਾ ਧੰਨਵਾਦ ਹੈ। ਹੈਪੀ ਨਿਊਜ਼ੀਲੈਂਡ ਸਾਡਾ ਵੀਰ ਖੇਡ ਪ੍ਰਮੋਟਰ ਮੰਨਾ, ਵਾਹ ਜੀ ਵਾਹ, ਬੋਦੇ ਵਾਲੀਆ ਸਾਡਾ ਵੀਰ ਮੰਨਾ ਬੋਦੇ ਵਾਲੀਆ, ਬਹੁਤ ਬਹੁਤ ਧੰਨਵਾਦ। ਖੇਡ ਪ੍ਰਮੋਟਰਾਂ ਦੀ ਦੁਨੀਆ ਦੇ ਵਿੱਚ ਇੱਕ ਨਾਂ ਹੈ। ਔਰ ਮੇਰੇ ਵੀਰੋ, ਮਹਾਂਪੁਰਸ਼ਾਂ ਦੀ ਹਾਜ਼ਰੀ ਪ੍ਰਵਾਨ ਕਰੋ। ਮਹਾਂਪੁਰਸ਼ਾਂ ਦੇ ਬੈਠਿਆਂ ਕਦੇ ਵੀ ਲੜੀਦਾ ਨਹੀਂ। ਸਾਧੂ ਦੇ ਮੂੰਹ ਚੋਂ ਪਤਾ ਨਹੀਂ ਕਿਹੋ ਜਿਹੇ ਵਾਕ ਨਿਕਲਣੇ ਨੇ।
ਆ ਵੀਰ ਜੀ, ਵੀਰ ਜੀ, ਐਸਾ ਹੌਸਲਾ ਕਰੋ ਤੇ ਆਵੇ ਬਾਬਾ ਜੀ ਸਾਹਮਣੇ ਬੈਠੇ ਆ, ਵੇਖਣ ਡਿਆ, ਤੁਸੀਂ ਰੌਲਾ ਬਹੁਤ ਪਾਇਆ। ਕੋਈ ਤੇ ਧਿਆਨ ਗੱਲ 'ਚ ਕਰੋ, ਮੈਚ ਪੂਰਾ ਕਰੋ, ਕੋਈ ਧਿਆਨ।
ਕੁੜੇ ਜਿੰਦ ਜਾਨ ਤੇਰੇ ਤੋਂ ਵਾਰਾਂਗੇ। ਲਓ ਜੀ, ਸਾਹਮਣੇ ਪਈ ਹੋਈ ਕਬੱਡੀ। ਇਹ ਕਹਿੰਦੇ ਨੇ ਵੀ ਥੋਬਨ 16 ਸਾਹਿਬ ਦੀ ਧਰਤੀ ਦਾ, ਔਰ ਸਾਹਮਣੇ ਦੂਜੇ ਪਾਸੇ ਕੌਣ ਹੈ? ਇਹ ਹੈ ਜੋਗੀ ਬੋਪਾ ਰਾਵਾਂ ਦੀ ਧਰਤੀ ਦਾ। ਡੌਲਿਆਂ ਦੇ ਜੋੜ ਤੇ ਬੜਕ ਵੱਜਦੀ, ਪੱਟਾਂ ਵਾਲੇ ਜ਼ੋਰ ਨਾਲ ਛਾਲ ਵੱਜਦੀ, ਹਿੱਕ ਵਾਲੇ ਜ਼ੋਰ ਨਾਲ ਝੰਡੇ ਗੱਡੀ ਦੇ। ਐਵੇਂ ਨਹੀਂ ਉਹ ਜੋਗੀਆ ਮੁੱਲ ਪੈਣ ਕਬੱਡੀ ਦੇ, ਐਵੇਂ ਨਹੀਂ ਉਹ ਜੋਗੀਆ ਮੁੱਲ ਪੈਣ ਕਬੱਡੀ ਦੇ। ਲੈ ਵੀ ਮੰਨਾ ਖੇਡ ਪ੍ਰਮੋਟਰ ਨਾਲ ਹੈਪੀ ਸਾਡਾ ਵੀਰ, ਇਹਨਾਂ ਵੱਲੋਂ 100-100 ਦੇ ਮਾਣ ਸਨਮਾਨ ਹੈ, ਕਿਉਂਕਿ ਗੱਲ ਮੇਰੇ ਵੀਰੋ ਮੀਰੀ ਪੀਰੀ ਦੀ ਹੈ, ਮੀਰੀ ਪੀਰੀ ਦੀ ਹੈ। ਵਾਹ, ਇਧਰ ਸੁੱਖਾ ਸਾਡਾ ਵੀਰ ਸੋਨਾ ਇਸ਼ਾਰਾ ਕਰਦਾ ਵੀ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ। ਰਣਬੀਰ ਆਇਰਲੈਂਡ ਸਾਡਾ ਵੀਰ, ਦਰਜਿੰਦਰ ਵੀਰ ਦਾ ਵੀ ਧੰਨਵਾਦ ਹੈ, ਹੈਪੀ ਨਿਊਜ਼ੀਲੈਂਡ ਦਾ ਧੰਨਵਾਦ ਹੈ, ਲਖਵੀਰ ਸਿੰਘ ਜੀ ਪ੍ਰਧਾਨ ਸਾਹਿਬ ਦਾ ਧੰਨਵਾਦ ਹੈ, ਨਾਲ ਹੀ ਬਤਾਵਰ ਸਿੰਘ ਜੀ ਸੰਧੂ ਸਾਹਿਬ USA ਵਾਲਿਆਂ ਦਾ ਧੰਨਵਾਦ ਹੈ। ਮੇਰੀ ਬੇਨਤੀ ਹੈ ਸਾਡੇ ਖੇਡ ਪ੍ਰਮੋਟਰਾਂ ਨੂੰ ਕਹਿ ਸਕਦਾ ਹੈ ਵੀ ਥੋੜਾ ਜਿਹਾ ਸਾਈਡ ਤੇ ਮੇਰੇ ਵੀਰੋ ਮਗਰ ਜਿਹੜਾ ਦਿਖਾਈ ਨਹੀਂ ਦੇਖ ਰਿਹਾ ਹੈ, ਬੇਨਤੀ ਨੂੰ ਪ੍ਰਵਾਨ ਕਰੋ। ਮਨਦੀਪ ਸਿੰਘ ਥੋੜਾ ਜਿਹਾ ਪਿੱਛੇ ਹਟ ਕੇ ਮੇਰਾ ਵੀਰ, ਥੋੜਾ ਜਿਹਾ ਹਟ ਕੇ, ਵਾਹ ਜੀ, ਥੋੜਾ ਜਿਹਾ ਹਟ ਕੇ ਮੇਰੇ ਵੀਰ, ਜਿੰਨੇ ਵੀ ਮੇਰੇ ਵੀਰ ਖੜੇ ਨੇ ਨਾ, ਕਿਉਂਕਿ ਵੇਖੋ ਦਰਸ਼ਕਾਂ ਦਾ ਹੁੰਮ ਹੁਮਾ ਕੇ ਇਕੱਠ ਹੈ ਜਿਹੜਾ, ਕਿੰਨਾ ਪਿਆਰ ਕਰਦੇ। ਥੋੜਾ ਜਿਹਾ ਹਟ ਜਾਓ ਯਾਰ ਮੇਰੇ ਵੀਰ, ਦੇਖੋ ਕਿੰਨਾ ਘੜਮਾਸ ਮਾਰਿਆ ਹੋਇਆ ਹੈ, ਇਸ ਗੱਲ ਨੂੰ ਮੰਨੋ ਮੇਰੇ ਵੀਰ। ਵਾਹ, ਕੋਠੇ ਉੱਤੇ ਡੱਬੀਆਂ ਨੇ, ਮਾਰ ਕੇ ਚਪੇੜਾਂ ਪੁੱਛਦਾ ਮੈਂ ਕਿੱਥੇ ਕਿੱਥੇ ਵੱਜੀਆਂ ਨੇ। ਵਾਹ, ਤਾੜੀ ਮਾਰਦਿਆ ਕਰੋ ਯਾਰ। ਵਾਹ, ਸੋ ਪਿਆਰ ਦਾ ਸਬੂਤ ਦਿਓ ਮਿੱਤਰੋ। ਜੇ ਮੈਚ ਦਾ ਸਵਾਦ ਆ ਰਿਹਾ ਯਾਰ, ਦਿਲੋਂ ਤਾੜੀ ਮਾਰ ਦਿਓ ਯਾਰ। ਵਾਹ, ਪਟਾਕੇ ਪੈਂਦੇ ਨੇ ਅੱਜ, ਘੁਲਦੇ ਨੇ ਕਾਕੇ, ਪੈਂਦੇ ਨੇ ਪਟਾਕੇ ਅੱਜ। ਛੀੜੀਆਂ ਮਾਵਾਂ ਦੇ ਸ਼ੇਰ ਪੁੱਤ ਬੱਲੇ ਬੱਲੇ ਕਰਵਾ ਰਹੇ ਨੇ। ਸਰੂਰ ਵੱਖਰਾ ਹੈ ਮਹਾਂਪੁਰਸ਼ਾਂ ਦਾ। ਇੱਕ ਵਾਰੀ ਮੈਂ ਫਿਰ ਧੰਨਵਾਦ ਕਰਦਾ ਹੈ ਸੰਤ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ, ਉਹਨਾਂ ਦੇ ਨਾਲ ਪਹੁੰਚਿਆ ਨਿਹੰਗ ਸਿੰਘਾਂ ਦਾ ਜੱਥਾ, ਉਹਨਾਂ ਦਾ ਵੀ ਉਚੇਚੇ ਤੌਰ ਤੇ ਧੰਨਵਾਦ ਹੈ। ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਸਾਡੇ ਘਰ ਤਸ਼ਰੀਫ ਲਿਆਇਆਂ ਨੂੰ ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ। ਜੱਸੇ, ਜੱਸੇ, ਲੜਨਾ ਨਹੀਂ ਆਪਾਂ, ਲੜਨਾ ਨਹੀਂ ਜੱਸੇ ਵੀਰ, ਬੇਨਤੀ ਨੂੰ ਪ੍ਰਵਾਨ ਕਰੋ। ਲਓ ਜੀ, ਮੀਰੀ ਪੀਰੀ 30.5 ਤੇ ਤੋਤਾ ਸਿੰਘ ਵਾਲਾ 37, 37 ਅੰਕ ਨੇ ਜੀ। ਜੱਸੇ, ਜੱਸੇ, ਲੜਨਾ ਨਹੀਂ, ਲੜਨਾ ਨਹੀਂ ਮੇਰਾ ਵੀਰ, ਓ ਯਾਰ ਲੜਨਾ ਨਹੀਂ। ਪਿਆਰ ਦਾ ਸਬੂਤ ਦਿਓ ਮੇਰੇ ਵੀਰੋ, ਮੇਲੇ ਦੀ ਜਖਣਾ ਨਾ ਵੱਢੋ ਸਿਰੇ ਤੇ ਆ ਕੇ ਪਿਆਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬੱਡੀ ਦਾ ਮੈਚ ਬੰਦ ਹੋ ਚੁੱਕਾ ਵਾ। ਆ ਕਮੇਟੀ ਵਾਲਿਆਂ ਨੂੰ ਬੇਨਤੀ ਹੈ ਕਿ ਜਿਹੜੇ ਬਾਬਾ ਜੀ ਕੋਲ ਜੇ ਇਨਾਮ ਦਵਾਉਣੇ ਤਾਂ ਜਲਦੀ ਤੋਂ ਜਲਦੀ ਅਗਾੜੀ ਹੋ ਜਾਣ।
ਇਹ ਕਮੇਟੀ ਵਾਲਿਆਂ ਨੂੰ ਭੱਜ ਕੇ ਬੇਨਤੀ ਆ, ਇਹ ਨੌਜਵਾਨ ਸਿੰਘ ਸਭਾ ਬਾਬਾ ਕੱਲਾ ਜੀ, ਇਹ ਭੱਜ ਕੇ ਜਿਹੜੇ ਸਿੰਘ ਨੂੰ ਬਾਬਾ ਜੀ ਨਾਲ ਆਪ ਹੀ ਹੁਣ ਜਾ ਕੇ ਕਮੇਟੀ ਵਾਲੇ ਜਲਦੀ ਜਲਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਕਬੱਡੀ ਜੋ ਮਹਾਂਪੁਰਖ ਬਾਬਾ ਬਿਧੀ ਚੰਦ ਛੀਨਾ, ਗੁਰੂ ਕਾ ਸੀਨਾ, ਗੁਰੂ ਹਰਗੋਬਿੰਦ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਉਹਨਾਂ ਦੀ ਅੰਸ਼ ਬੰਸ ਦੇ ਮੁਖੀ ਬਾਬਾ ਅਵਤਾਰ ਸਿੰਘ ਜੀ, ਬਾਬਾ ਗੁਰਬਚਨ ਸਿੰਘ ਜੀ, ਸੱਚਖੰਡ ਵਾਸੀ ਮਹਾਂਪੁਰਖ ਬਾਬਾ ਦਇਆ ਸਿੰਘ ਜੀ, ਉਹਨਾਂ ਦੇ ਵੱਡੇ ਸੁਪੁੱਤਰ ਬਾਬਾ ਅਵਤਾਰ ਸਿੰਘ ਜੀ, ਸਾਰੇ ਹੀ ਕਬੱਡੀ ਖਿਡਾਰੀਆਂ ਦਾ ਮਾਣ ਸਨਮਾਨ ਕਰ ਰਹੇ ਨੇ।
ਬੇਨਤੀ ਹੈ ਕਿ ਵਾਹਿਗੁਰੂ, ਜਿਹੜੇ ਬੱਚਿਆਂ ਨੇ ਬਾਹਰੋਂ ਪੈਸੇ ਭੇਜੇ ਹਨ, ਉਹ ਆਣ ਕੇ ਉਹਨਾਂ ਦੇ ਮਾਤਾ ਪਿਤਾ ਜਾਂ ਭਰਾ ਇੱਥੇ ਹਨ ਭਾਈ, ਉਹ ਆਣ ਕੇ ਬਾਬਾ ਜੀ ਕੋ ਮਾਨ ਉਹਨਾਂ ਦਾ ਸਨਮਾਨ ਪ੍ਰਾਪਤ ਕਰੋ। ਆਓ ਸਾਰੇ ਹੀ ਬਾਬਾ ਜੀ ਇਹਦੇ ਕੋਲ ਜਿੰਨਾ NRIਆਂ ਬੱਚਿਆਂ ਨੇ ਪੈਸੇ ਯੋਗਦਾਨ ਪਾਇਆ ਇਹ ਮੈਚ ਦੇ ਵਿੱਚ, ਉਹਨਾਂ ਨੂੰ ਬੇਨਤੀ ਹੈ ਕਿ ਉਹ ਬਾਬਾ ਜੀ ਕੋ ਆਣ ਕੇ ਆਪਣਾ ਮਾਨ ਸਨਮਾਨ ਲੈਣ। ਆਓ ਵਾਹਿਗੁਰੂ, ਬਾਬਾ ਜੀ ਦੇ ਰਹੇ ਹਨ ਦਰਸ਼ਨ ਸੰਗਤਾਂ ਨੂੰ। ਬਾਬਾ ਗੁਰਦੇਵ ਸਿੰਘ ਜੀ, ਬਾਬਾ ਮੱਲਾ ਜੀ ਵਾਲਿਆਂ ਵੱਲੋਂ ਬਹੁਤ ਬਹੁਤ ਬਾਬਾ ਜੀ ਦਾ ਧੰਨਵਾਦ। ਬਾਬਾ ਜੀ ਨੇ ਐਡੀ ਵੱਡੀ ਹਾਜ਼ਰੀ ਭਰੀ ਹੈ, ਸਾਰੇ ਧੰਨਵਾਦ। ਬਹੁਤ ਜ਼ਿਆਦਾ ਜ਼ਿੰਮੇਵਾਰੀਆਂ ਬਾਬਾ ਜੀ ਦੇ ਕੇ ਬਹੁਤ ਜ਼ਿਆਦਾ ਕੰਮ ਘੱਟ ਜ਼ਿਆਦਾ ਹੈ ਕਿ ਸਮਾਂ ਘੱਟ ਹੈ, ਇਸ ਕਰਕੇ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਵੱਲੋਂ, ਬਾਬਾ ਗੁਰਦੇਵ ਸਿੰਘ ਜੀ ਮਹਾਰਾਜ ਵੱਲੋਂ, ਉਹਨਾਂ ਵੱਲੋਂ ਬਾਬਾ ਜੀ ਨੂੰ ਬਹੁਤ ਬਹੁਤ ਨਮਸਕਾਰ। ਬਾਬਾ ਜੀ ਵੱਲੋਂ ਬਹੁਤ ਬਹੁਤ ਧੰਨਵਾਦ, ਸੰਗਤਾਂ ਨੂੰ ਬਹੁਤ ਬਹੁਤ ਪਿਆਰ ਬਾਬਾ ਜੀ ਵੱਲੋਂ। ਬਾਬਾ ਜੀ ਕਸ਼ਮੀਰ ਸਿੰਘ ਜੀ, ਬਾਬਾ ਜੀ ਬਚਨ ਕਰਨਗੇ। ਹੋਰ ਕਾਲੂ ਆ ਗਿਆ ਪਿੰਡ ਯਾਦ, ਵਾਹ ਵਾਹ, ਚੜ੍ਹਦੀ ਕਲਾ ਹੋ ਗਈ, ਗੁਰੂ ਭਲਾ ਕਰੇ ਤੁਹਾਡਾ। ਲਓ ਬਾਬਾ ਕਸ਼ਮੀਰ ਸਿੰਘ ਜੀ ਬਚਨ।
ਉਹ ਆਪਣੇ ਸਾਰੇ ਹੋ ਜਾਓ ਨਾਲ ਹੋਣੇ ਤੇ ਸੁੱਖ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਬੜਾ ਅਜੀਬੋ ਗਰੀਬ ਸੀਨ ਬਣਿਆ ਹੋਇਆ ਸੀ। ਮਹਾਂਪੁਰਖਾਂ ਨੂੰ ਬਹੁਤ ਵੱਡਾ ਰੁਝੇਵਾਂ ਸੀ, ਪਰ ਬਾਬਾ ਜੀ ਨੇ ਸਮੇਂ ਦੀ ਨਜ਼ਾਕਤ ਨੂੰ ਵੇਖਦਿਆਂ ਹੋਇਆਂ ਬੜਾ ਲੰਮਾ ਸਮਾਂ ਚੌਂਕੜਾ ਮਾਰ ਕੇ, ਗੁਰਮੁਖ ਪਿਆਰਿਓ, ਇਹ ਜਿਹੜਾ ਪਹਿਲਵਾਨੀ ਦਾ ਦ੍ਰਿਸ਼, ਕਬੱਡੀ ਦਾ ਦ੍ਰਿਸ਼ ਵੇਖਿਆ ਹੈ, ਤੇ ਮੈਂ ਨਾਲ ਨਾਲ ਆ ਬੇਨਤੀ ਕਰ ਦੇਵਾਂ, ਆ ਜਿਹੜੇ ਸਿੰਘ 5 5 7 ਟੋਲਾ ਬਣਾ ਕੇ ਹੁਣ ਇਹ ਬਣੀ ਬਣਾਈ ਖੇਡ ਨੂੰ ਨਾ ਆਪਾਂ ਵਿਗਾੜੀਏ। ਬਹੁਤ ਹੀ ਜਸ ਹੋ ਰਿਹਾ ਗੁਰੂ ਸਾਹਿਬ ਦਾ। ਲਓ ਬਾਬਾ ਜੀ ਪਾਸੋਂ ਸਰਵਣ ਕਰੋ।
ਲਓ ਜੀ ਲਓ, ਹੱਲੇ ਨਾ ਤੁਰਿਆ, ਨੇੜੇ ਨੇੜੇ ਆ ਜਾਓ। ਹੱਲੇ ਨਾ ਤੁਰਿਆ, ਛੇਤੀ ਛੇਤੀ ਨਾ ਅਨਾਉਂਸ ਕਰ ਦੋ ਉਹਨਾਂ ਦੇ।
ਸਾਡੇ ਮਾਣਯੋਗ ਜਿੰਨੇ ਵੀ ਸਪੋਰਟਸ ਕਲੱਬ ਦੇ ਕਮੇਟੀ ਮੈਂਬਰ ਪਲੱਸ ਜਿੰਨੇ ਵੀ NRI ਸਹਿਯੋਗੀ, ਉਹਨਾਂ ਦੇ ਮਾਤਾ ਪਿਤਾ ਜਾਂ ਘਰ ਦੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾਊਗਾ। ਨੰਬਰ 1 ਰਣਦੀਪ ਸਿੰਘ ਆਇਰਲੈਂਡ ਤੋਂ, ਹੈਪੀ ਨਿਊਜ਼ੀਲੈਂਡ ਤੋਂ, ਖਜਾਨ ਸਿੰਘ UAE, ਅਰਸ਼ ਖਜ਼ਾਨ ਵੀਰ ਦੇ ਨਾਲ ਜਿਹੜੇ ਉਹਨਾਂ ਦੇ ਪੇਰੈਂਟਸ ਜਾਂ ਘਰ ਦੇ ਆਏ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ। ਉਸ ਤੋਂ ਅੱਗੇ ਜੋਗਾ ਸਿੰਘ ਜੋੜੇ, ਉਹਨਾਂ ਦੇ ਘਰ ਦੇ ਪਹੁੰਚ ਚੁੱਕੇ ਨੇ। ਉਸ ਤੋਂ ਅੱਗੇ ਮੈਂ ਲਗਾਤਾਰ ਅਨਾਉਂਸ ਕਰ ਰਿਹਾ ਸਾਰੇ। ਰਣਦੀਪ ਸਿੰਘ ਹੈਪੀ ਨਿਊਜ਼ੀਲੈਂਡ, ਖਜ਼ਾਨ ਸਿੰਘ UAE, Arshdeep Singh Chanddeep Australia,
ਉਹ ਲਿਸਟ ਡਿੱਗ ਗਈ ਇੱਕ, ਮੁੜ ਕੇ ਤੁਹਾਡੇ ਕੰਮ ਦੀ ਆ।
Balwinder Singh Australia, happy Singapore, Jassa Kang Malaysia, Tarsem Kang, Kamal Kang UAE, Joga Singh Kuwait, Ajaydeep Singh.